Audio Jungle.
नमस्कार। कादिया में किसानों द्वारा भारत बंद के आह्वान का पूरा असर रहा। आज किसानों और श्रमिक संगठनों ने कादियान में सड़कों को जाम कर दिया और केंद्र सरकार के खिलाफ नारेबाजी की। इस अवसर पर विभिन्न संगठनों ने बंद का समर्थन किया। दादूवाल भी इस अवसर पर विशेष रूप से आए और मोदी सरकार से काला कानून जल्द वापस लेने को कहा। कादियान से सलाम टारी की रिपोर्ट।
ਦਿੱਲੀ 'ਚ ਲੜਦੇ ਲੋਕ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਜ਼ੋਰ ਦੀ ਬੋਲੋ ਹਾਏ ਹਾਏ, ਸੱਜਿਓ ਬੋਲੋ ਹਾਏ ਹਾਏ, ਖੱਬਿਓ ਬੋਲੋ ਹਾਏ ਹਾਏ।
ਮੈਂ ਕ੍ਰਿਸਚਨ ਭਾਈਚਾਰੇ ਦੀ ਪ੍ਰੈਜ਼ੀਡੈਂਟ ਹਾਂ, ਜੋ ਆਪਣਾ ਅੱਜ ਲੋਕ ਕਰਨ ਲਈ ਸਮਰਥਨ ਦੇਣ ਲਈ ਅਸੀਂ ਆਏ ਹਾਂ, ਜੋ ਅੱਜ ਬੰਦ ਜੇ। ਅਸੀਂ ਇਹੀ ਮੋਦੀ ਸਾਹਿਬ ਨੂੰ ਕਹਿਣਾ ਚਾਹਾਂਗੇ, ਜੋ ਤਿੰਨੇ ਕਾਨੂੰਨ ਜਿਹੜੇ ਕੱਢੇ ਕਾਲੇ ਕਾਨੂੰਨ, ਉਹਨਾਂ ਨੂੰ ਬੰਦ ਕੀਤਾ ਜਾਏ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਅੜੇ ਹਾਂ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਨਾਲ ਖੜੇ ਹਾਂ।
ਨਰਿੰਦਰ ਮੋਦੀ ਨੇ ਇਹ ਜਿਹੜੀ ਇੱਕ ਤਾਨਾਸ਼ਾਹੀ ਫਰਮਾਨ ਕੀਤਾ ਹੈ, ਜਿਹੜੇ ਤਿੰਨ ਕਾਨੂੰਨ ਕਾਲੇ ਕਾਨੂੰਨ ਜਿਹੜੇ ਖੇਤੀ ਤਿੰਨ ਕਾਲੇ ਖੇਤੀ ਕਾਨੂੰਨ ਜਿਹੜੇ ਪਾਸ ਕੀਤੇ ਨੇ, ਉਹਨਾਂ ਨੂੰ ਰੱਦ ਕਰਾਉਣ ਲਈ ਅਸੀਂ ਸਾਰਾ ਇਹ ਅੱਜ ਮੁਕੰਮਲ ਸਾਰਾ ਭਾਰਤ ਬੰਦ ਦਾ ਸੱਦਾ ਸੀ। ਉਸ ਸੱਦੇ ਦੇ ਮੁਤਹਿਤ ਅਸੀਂ ਤੇ ਇਕੱਠੇ ਹੋਏ ਹਾਂ ਤੇ ਲੋਕਾਂ ਦੇ ਸਭ ਦੁਕਾਨਦਾਰ, ਕੋਈ ਰੇਹੜੀਆਂ ਵਾਲਾ, ਕੋਈ ਆੜ੍ਹਤੀ ਹੈ ਭਾਈ ਹੈ, ਮੁਨੀਮ ਹੈ, ਕੋਈ ਦਿਹਾੜੀਦਾਰ ਹੈ, ਹਰ ਬੰਦਾ ਇੱਥੇ ਪਹੁੰਚਿਆ ਤੇ ਇਸ ਧਰਨੇ ਨੂੰ ਉਹਨਾਂ ਨੇ ਸਫਲ ਬਣਾਇਆ।
ਨਵੇਂ ਕਾਨੂੰਨ ਕੇਂਦਰ ਸਰਕਾਰ ਨੇ ਪਾਸ ਕੀਤੇ ਆ, ਇਹਨੂੰ ਪੂਰੇ ਦੇਸ਼ ਨੇ ਰੱਦ ਕਰ ਦਿੱਤਾ। ਪੰਜਾਬ ਹਰਿਆਣਾ ਅਗਵਾਈ ਕਰ ਰਿਹਾ ਤੇ ਪੂਰੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਨੂੰ ਘੇਰੀ ਬੈਠੇ ਆ। ਹੁਣ ਚਾਹੀਦਾ ਕਿ ਜਿੰਨੇ ਉੱਥੇ ਲਗਾਤਾਰ ਬੈਠੇ ਹੋਏ ਆ ਉਹ ਤਾਂ ਬੈਠੇ, ਜਿੰਨੇ ਆ ਰਹੇ ਆ ਉਦੋਂ ਵੱਧ ਜਾ ਰਹੇ ਆ। ਜਿਹਨੇ ਮੀਟਿੰਗਾਂ ਚੱਲ ਰਹੀਆਂ, ਕਿਸਾਨ ਯੂਨੀਅਨ ਦੇ ਆਗੂ ਗੱਲਬਾਤ ਕਰ ਰਹੇ ਆ, ਕਈ ਮੀਟਿੰਗਾਂ ਹੋ ਚੁੱਕੀਆਂ ਨੇ। ਕੇਂਦਰ ਸਰਕਾਰ ਨੂੰ ਰਾਜ ਹੱਠ ਨਹੀਂ ਕਰਨਾ ਚਾਹੀਦਾ। ਜੇ ਉਹ ਕਹਿੰਦੇ ਆ ਕਿ ਇਹ ਕਿਸਾਨਾਂ ਦੇ ਹੱਕ 'ਚ ਨੇ ਕਾਨੂੰਨ, ਤੇ ਅਜੇ ਤੱਕ ਉਹ ਐਕਸਪਲੇਨ ਕਿਉਂ ਨਹੀਂ ਕਰ ਸਕੇ ਵੀ ਇਹਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ? ਜੇਕਰ ਕਿਸਾਨਾਂ ਨੂੰ ਲੱਗ ਰਿਹਾ ਕਿ ਇਹਦਾ ਕੋਈ ਫਾਇਦਾ ਨਹੀਂ ਆ, ਤਾਂ ਕਰਕੇ ਕਿਸਾਨ ਇਹਨੂੰ ਰੱਦ ਕਰਾਉਣਾ ਚਾਹੁੰਦੇ ਆ, ਤੇ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਜਿਹੜਾ ਰਾਜ ਹੱਠ ਨਹੀਂ ਕਰਨਾ ਚਾਹੀਦਾ ਤੇ ਇਹ ਜਿਹੜੇ ਤਿੰਨੇ ਕਾਨੂੰਨ ਆ ਇਹਨਾਂ ਨੂੰ ਰੱਦ ਕਰਕੇ ਤੇ ਕਿਸਾਨਾਂ ਦੀ ਜਿਹੜੀ ਆ ਮੰਗ ਉਹਨੂੰ ਮੰਨਣਾ ਚਾਹੀਦਾ। ਜਿਹੜਾ ਆਪਣੇ ਪਰਜਾ ਦੀ ਗੱਲ ਨੂੰ ਮੰਨ ਲੈਂਦਾ ਉਹ ਰਾਜਾ ਜਿਹੜਾ ਹੁੰਦਾ, ਉਹਦਾ ਕੋਈ ਮੈਂ ਸਮਝਦਾ ਕੋਈ ਅਪਮਾਨ ਨਹੀਂ ਆ, ਉਹਦਾ ਸਨਮਾਨ ਆ ਕਿ ਉਹਨੇ ਆਪਣੇ ਰਾਜ ਦੇ ਲੋਕਾਂ ਦੀ ਗੱਲ ਨੂੰ ਮੰਨ ਲਿਆ।
ਸਰ, ਪੰਜ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ, ਹੁਣ ਛੇਵੀਂ ਕੱਲ੍ਹ ਕੱਲ੍ਹ ਦੀ ਲਾਸਟ ਮੀਟਿੰਗ ਹੈ, ਇਸ ਨਤੀਜੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਇਹੀ ਸਮਝਦਾ ਕਿ ਹੁਣ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਜਿਵੇਂ ਕਿਸਾਨ ਯੂਨੀਅਨ ਦੇ ਆਗੂਆਂ ਨੇ ਪਿਛਲੀ ਵਾਰ ਯੈਸ ਔਰ ਨੋ ਦਾ ਜਿਹੜਾ ਸੀ ਅੱਗੇ ਗੱਲ ਰੱਖੀ ਸੀ ਔਰ ਮੌਨ ਵੀ ਰੱਖਿਆ ਸੀ ਔਰ ਆਪਣਾ ਪ੍ਰਸ਼ਾਦਾ ਪਾਣੀ ਵੀ ਨਾਲ ਲੈ ਕੇ ਗਏ, ਸਰਕਾਰ ਦਾ ਪ੍ਰਸ਼ਾਦਾ ਵੀ ਪ੍ਰਵਾਨ ਨਹੀਂ ਕੀਤਾ, ਤੇ ਉਹਦੇ ਤੋਂ ਕੇਂਦਰ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਕਿ ਇਸ ਸੰਘਰਸ਼ ਦੇ ਨਾਲ ਇਕੱਲਾ ਪੰਜਾਬ ਜਾਂ ਹਰਿਆਣਾ ਹੀ ਨਹੀਂ, ਹੁਣ ਪੂਰੇ ਦੇਸ਼ ਦੇ ਕਿਸਾਨ ਜੁੜ ਚੁੱਕੇ ਆ, ਮਜ਼ਦੂਰ ਜੁੜ ਚੁੱਕੇ ਆ ਤੇ ਵਿਦੇਸ਼ਾਂ ਦੇ ਵਿੱਚੋਂ ਵੀ, ਕਿਉਂਕਿ ਜਿਹੜੇ ਇੱਥੋਂ ਇਸ ਧਰਤੀ ਤੋਂ ਵਿਦੇਸ਼ਾਂ ਦੇ ਵਿੱਚ ਗਏ ਆ ਉਹ ਵੀ ਇਸ ਦੇ ਸਮਰਥਨ ਵਿੱਚ ਆ ਚੁੱਕੇ ਆ। ਹੁਣ ਜਿਹੜੇ ਮੋਰਚੇ ਲਾਈ ਬੈਠੇ ਆ ਕਿਸਾਨ, ਉਹਨਾਂ ਵੱਲ ਦੇਖਣਾ ਚਾਹੀਦਾ। ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਆ, ਬਾਪੂ ਤੇ ਬਜ਼ੁਰਗ ਬੇਬੇ, ਉਹਨਾਂ ਦੀ ਉਮਰ ਹੁਣ ਘਰਾਂ 'ਚ ਆਰਾਮ ਕਰਨ ਵਾਲੀ ਆ, ਮੋਰਚਿਆਂ ਤੇ ਬੈਠਣ ਵਾਲੀ ਨਹੀਂ ਆ। ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਹੁਣ ਰਾਜ ਹੱਠ ਛੱਡਣਾ ਚਾਹੀਦਾ, ਕਿਉਂਕਿ ਜਦੋਂ ਆਵਾਮ ਜਾਗਦਾ ਉਦੋਂ ਨਿਜ਼ਾਮ ਬਦਲੇ ਜਾਂਦੇ ਆ। ਹੁਣ ਆਵਾਮ ਜਾਗ ਚੁੱਕਿਆ, ਕੇਂਦਰ ਸਰਕਾਰ ਨੂੰ ਇਹਦੇ ਵੱਲ ਵੇਖਣਾ ਚਾਹੀਦਾ ਕਿ ਵਿਦਆਊਟ ਵਾਇਲੈਂਸ, ਪੁਰਅਮਨ, ਅਮਨ ਸ਼ਾਂਤੀ ਦੇ ਤਰੀਕੇ ਦੇ ਨਾਲ ਇਹ ਜਿਹੜਾ ਸੰਘਰਸ਼ ਆ ਉਹ ਸਫਲਤਾ ਦੇ ਨਾਲ ਸਮਾਪਤ ਹੋਵੇ। ਜੇਕਰ ਕੋਈ ਵੀ ਸਖਤੀ, ਪਤਾ ਲੱਗਿਆ ਕਿ ਬਹੁਤ ਸਾਰੀਆਂ ਫੋਰਸਾਂ ਜਿਹੜੀਆਂ ਨੇ ਉਹ ਦਿੱਲੀ ਵੱਲੋਂ ਬਾਰਡਰ ਤੇ ਲਾਈਆਂ ਜਾ ਰਹੀਆਂ ਨੇ, ਜੇ ਕਿਸੇ ਤਰ੍ਹਾਂ ਦੀ ਵੀ ਸਖਤੀ ਕਿਸਾਨਾਂ ਦੇ ਉੱਤੇ ਤੇ ਜਾਂ ਮਜ਼ਦੂਰਾਂ ਦੇ ਉੱਤੇ ਹੋਈ ਤਾਂ ਉਹਦੇ ਨਾਲ ਇਕੱਲੇ ਦੇਸ਼ ਦੇ ਹੀ ਨਹੀਂ, ਸਾਰੇ ਪਾਸੇ ਜਿਹੜੇ ਹਾਲਾਤ ਆ ਬਹੁਤ ਜਿਹੜੇ ਆ ਉਹ ਵਿਗੜਨਗੇ ਤੇ ਉਹਦੇ ਵਾਸਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਊ।